ਇਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਡਾਕਟਰ ਗੁਰਤੇਜ ਸਿੰਘ ਸੰਧੂ ਦੀ ਆ ਤੇ ਇਹਨਾਂ ਦਾ ਕੰਮ ਸੈਮੀ ਕੰਡਕਟਰ ਇੰਡਸਟਰੀ ਐਕਸਪਰਟ ਵਜੋਂ ਬਹੁਤ ਸ਼ਲਾਘਾਯੋਗ ਆ। ਇਹਨਾਂ ਦਾ ਜਨਮ ਉੱਨੀ ਸੌ ਸੱਠ ਦੇ ਵਿੱਚ ਲੰਡਨ ਦੇ ਵਿੱਚ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਇੰਡੀਆ ਸ਼ਿਫਟ ਹੋ ਗਏ ਸੀ। ਇਹਨਾਂ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਆਈਆਈਟੀ ਦਿੱਲੀ ਤੋਂ ਪਾਸ ਕੀਤੀ ਤੇ ਪੀਐਚਡੀ ਫਿਜ਼ਿਕਸ ਦੇ ਵਿੱਚ ਕੈਰੋਲਾਈਨਾ ਯੂਨੀਵਰਸਿਟੀ ਯੂਐਸਏ ਤੋਂ ਕੰਪਲੀਟ ਕੀਤੀ। ਇਹਨਾਂ ਦੇ ਨਾਮ ਤੇਰਾਂ ਸੌ ਬਿਆਸੀ ਯੂਟਿਲਿਟੀ ਪੇਟੈਂਟ ਨੇ, ਜੋ ਦੁਨੀਆ ਦੇ ਵਿੱਚ ਇਹਨਾਂ ਦਾ ਸੱਤਵਾਂ ਸਥਾਨ ਬਣਾਉਂਦੇ ਨੇ। ਅੱਜ ਕੱਲ੍ਹ ਇਹ ਮਾਈਕਰੋਨ ਟੈਕਨੋਲੋਜੀ ਕੰਪਨੀ ਦੇ ਵਿੱਚ ਸੀਨੀਅਰ ਫੈਲੋ ਤੇ ਵਾਈਸ ਪ੍ਰੈਜ਼ੀਡੈਂਟ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੂੰ I triple E Andrew S Grove Award ਦੇ ਨਾਲ ਸਨਮਾਨਿਤ ਕੀਤਾ ਗਿਆ। ਤਾਂ ਜੇ ਸਿੰਪਲ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਯੋਗਦਾਨ ਆ, ਉਹ ਸੈਮੀ ਕੰਡਕਟਰ ਇੰਡਸਟਰੀ ਦੇ ਵਿੱਚ ਆ। ਅੱਜ ਕੱਲ੍ਹ ਜਿਹੜੇ mobile phone, tablets, laptop, computer ਦੇ ਵਿੱਚ ਅਸੀਂ ਸਟੋਰੇਜ ਡਿਵਾਈਸਸ ਦੇਖਦੇ ਹਾਂ, ਐਸ ਡੀ ਕਾਰਡ ਦੇਖਦੇ ਹਾਂ, ਉਹਨਾਂ ਨੂੰ ਇਹਨਾਂ ਨੇ ਰੀਸ਼ੇਪ ਕੀਤਾ ਤੇ ਇਸ ਟੈਕਨੋਲੋਜੀ ਨੂੰ ਲਿਥੋਗ੍ਰਾਫੀ ਕਿਹਾ ਜਾਂਦਾ ਕਿ ਕਿਵੇਂ ਇੱਕ ਛੋਟੀ ਜਿਹੀ ਚਿੱਪ ਦੇ ਵਿੱਚ ਮੈਕਸੀਮਮ ਵੋਲਿਊਮ ਦੇ ਵਿੱਚ ਡਾਟਾ ਜਿਹੜਾ ਉਹ ਸਟੋਰ ਕੀਤਾ ਜਾ ਸਕਦਾ। ਤਾਂ ਇਸੇ ਇਹਨਾਂ ਦੀ ਕੰਟਰੀਬਿਊਸ਼ਨ ਕਰਕੇ ਹੀ ਅੱਜ ਇਹ ਹਾਈ ਵੋਲਿਊਮ ਜਿਹੜੇ ਸਟੋਰੇਜ ਡਿਵਾਈਸਸ ਨੇ, ਉਹ ਆ ਗਏ ਆ। ਸਿਰਫ ਹਾਈ ਵੋਲਿਊਮ ਨਹੀਂ ਹੈਗੇ, ਉਹ ਕਾਸਟ ਇਫੈਕਟਿਵ ਵੀ ਨੇ, ਇਫੀਸ਼ੀਐਂਟ ਵੀ ਨੇ ਤੇ ਉਹ ਸਸਤੇ ਵੀ ਨੇ। ਜਿਵੇਂ ਕੰਪਿਊਟਰ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ ਅੱਜ ਕੱਲ੍ਹ ਇੱਕ ਹਾਰਡ ਡਿਸਕ ਡਰਾਈਵ ਦੇ ਨਾਲ ਛੋਟੀ ਜਿਹੀ ਇੱਕ ਹੋਰ ਡਰਾਈਵ ਲੱਗਦੀ ਹੈ, ਜਿਹਨੂੰ S S D, solid state drive ਕਹਿੰਦੇ ਆ। ਉਹ ਛੋਟੀ ਜਿਹੀ ਡਰਾਈਵ ਦੇ ਵਿੱਚ ਹੀ ਕਿੰਨਾ ਡਾਟਾ ਜਿਹੜਾ ਉਹ ਸਟੋਰ ਕੀਤਾ ਜਾ ਸਕਦਾ ਤੇ ਉਹਦੀ ਸਪੀਡ ਵੀ ਜਿਹੜੀ ਆ ਹਾਰਡ ਡਿਸਕ ਡਰਾਈਵ ਨਾਲੋਂ ਜ਼ਿਆਦਾ ਹੁੰਦੀ ਆ। ਤਾਂ ਇਸੇ ਕਰਕੇ ਜਿਹੜੇ ਹਾਈ ਸਟੋਰੇਜ ਕਪੈਸਿਟੀ ਵਾਲੇ ਜਿਹੜੇ ਸਟੋਰੇਜ ਡਿਵਾਈਸ ਨੇ, ਐਸ ਐਸ ਡੀ ਕਾਰਡ ਨੇ ਜਾਂ ਪੈਨ ਡਰਾਈਵਸ ਨੇ ਜਾਂ ਮਤਲਬ ਕੈਮਰੇ ਵਗੈਰਾ ਦੇ ਵਿੱਚ ਜਿਹੜੀਆਂ ਚਿਪਸ ਯੂਜ਼ ਹੁੰਦੀਆਂ ਨੇ, ਉਹ ਇੱਕ ਟੈਰਾਬਾਈਟ ਤੱਕ ਜਿਹੜਾ ਸਟੋਰੇਜ ਕਪੈਸਿਟੀ ਉਹਨਾਂ ਦੀ ਅਚੀਵ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।